ਪੰਜਾਬ ਯੂਨੀਵਰਸਿਟੀ ਬਚਾਓ ਸੰਘਰਸ਼ ਦੇ ਪੱਚੀਵੇਂ ਦਿਨ ਵੀ ਕੋਈ ਹੱਲ ਨਹੀਂ ਨਿਕਲ ਸਕਿਆ। ਵਿਦਿਆਰਥੀ ਪਿਛਲੇ ਪੱਚੀ ਦਿਨਾਂ ਤੋਂ ਉਡੀਕ ਕਰ ਰਹੇ ਨੇ ਸੈਨੇਟ ਚੋਣਾਂ ਦੇ ਸ਼ਡਿਊਲ ਦੀ। ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਵਿਦਿਆਰਥੀਆਂ ਤੋਂ ਪੱਚੀ ਨਵੰਬਰ ਦਾ ਸਮਾਂ ਮੰਗਿਆ ਗਿਆ ਸੀ, ਪਰ ਪ੍ਰਸ਼ਾਸਨ ਨੇ ਵਾਅਦਾ ਖਿਲਾਫੀ ਕੀਤੀ ਤੇ ਸੈਨੇਟ ਚੋਣਾਂ ਦਾ ਸ਼ਡਿਊਲ ਪੱਚੀ ਨਵੰਬਰ ਨੂੰ ਜਾਰੀ ਨਹੀਂ ਹੋ ਸਕਿਆ। ਪੱਚੀ ਨਵੰਬਰ ਦੀ ਰਾਤ ਵਿਦਿਆਰਥੀਆਂ ਦਾ ਗੁੱਸਾ ਸੱਤਵੇਂ ਅਸਮਾਨ ਤੇ ਸੀ ਤੇ ਵਿਦਿਆਰਥੀ ਯੂਨੀਵਰਸਿਟੀ ਦੀਆਂ ਸੜਕਾਂ ਤੇ ਉਤਰ ਕੇ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਸੀ। ਛੱਬੀ ਨਵੰਬਰ ਨੂੰ ਵਿਦਿਆਰਥੀਆਂ ਦੇ ਵੱਲੋਂ ਬੰਦ ਦੀ ਕਾਲ ਦਿੱਤੀ ਗਈ, ਜਿਸ ਤੋਂ ਘਬਰਾਏ ਪੀਯੂ ਪ੍ਰਸ਼ਾਸਨ ਨੇ ਚੰਡੀਗੜ੍ਹ ਪੁਲਿਸ ਤੇ ਆਈਟੀਬੀਪੀ ਮੁਲਾਜ਼ਮ ਯੂਨੀਵਰਸਿਟੀ ਦੇ ਵਿੱਚ ਤੈਨਾਤ ਕਰ ਦਿੱਤੇ। ਵਿਦਿਆਰਥੀਆਂ ਦਾ ਕਹਿਣਾ ਹੈ, ਜਿੰਨੀ ਮਰਜ਼ੀ ਪੁਲਿਸ ਲਾਈ ਜਾਵੇ, ਜਿੰਨੇ ਮਰਜ਼ੀ ਰਾਹ ਰੋਕੇ ਜਾਣ ਤੇ ਜਿੰਨੀ ਮਰਜ਼ੀ ਦੇਰ ਕੀਤੀ ਜਾਵੇ, ਪਰ ਵਿਦਿਆਰਥੀਆਂ ਦੇ ਹੌਸਲੇ ਹਮੇਸ਼ਾ ਬੁਲੰਦ ਰਹਿਣਗੇ। ਉਹ ਟਸ ਤੋਂ ਮਸ ਨਹੀਂ ਹੋਣਗੇ ਤੇ ਸੈਨੇਟ ਚੋਣਾਂ ਦਾ ਸ਼ਡਿਊਲ ਜਾਰੀ ਕਰਾਏ ਬਿਨਾਂ ਪਿੱਛੇ ਨਹੀਂ ਹਟਣਗੇ, ਕਿਉਂਕਿ ਇਹ ਹੋਂਦ ਦੀ ਲੜਾਈ ਹੈ। ਜੇ ਅੱਜ ਨਾ ਬੋਲੇ ਤਾਂ ਫਿਰ ਕਦੇ ਨਹੀਂ ਬੋਲ ਸਕਾਂਗੇ। ਵਿਦਿਆਰਥੀਆਂ ਦੇ ਸੰਘਰਸ਼ ਨੂੰ ਕਈ ਲੋਕਾਂ ਦਾ ਸਾਥ ਮਿਲ ਰਿਹਾ ਹੈ। ਸੋਸ਼ਲ ਐਕਟਿਵਿਸਟ ਤੇ ਪੰਜਾਬੀ ਕਲਾਕਾਰ ਅਮਿਤੋਜ ਮਾਨ ਵੀ ਇਸ ਧਰਨੇ ਦੇ ਵਿੱਚ ਹਰ ਰੋਜ਼ ਪਹੁੰਚਦੇ ਨੇ।
ਡੋਮੀਸਾਈਲ ਦਾ ਕਾਨੂੰਨ ਅੱਧੇ ਹਿੰਦੁਸਤਾਨ 'ਚ ਬਣਿਆ ਹੈ। ਕਿਉਂ? ਕਿਉਂਕਿ ਉਹਨਾਂ ਨੇ ਆਪਦੀ ਸੰਸਕ੍ਰਿਤੀ ਬਚਾਉਣੀ ਹੈ। ਤੁਸੀਂ ਪਿੰਡਾਂ ਵਾਲੇ ਹੋ, ਤੁਹਾਨੂੰ ਪਤਾ ਹੋਊਗਾ, ਆ ਰਾਜਸਥਾਨ ਵਾਲ ਆਪਣੇ ਬੰਦੇ ਜ਼ਮੀਨਾਂ ਖਰੀਦਣ ਲੱਗ ਗਏ ਸੀ। ਉਹਨਾਂ ਨੇ ਕਾਨੂੰਨ ਬਣਾ ਲਿਆ ਕਿ ਰਾਜਸਥਾਨੀ ਤੋਂ ਬਾਹਰਲਾ ਬੰਦਾ ਜ਼ਮੀਨ ਨਹੀਂ ਖਰੀਦ ਸਕਦਾ। ਖਰੀਦ ਕੇ ਵਿਖਾਓ। ਹਿਮਾਚਲ ਵਾਲਿਆਂ ਨੇ ਬਣਾ ਲਿਆ, ਤਾਂ ਸਾਡੀ ਜ਼ਮੀਨ ਸ਼ਾਮਲਾਟ ਹੈ, ਜਿਹੜਾ ਮਰਜ਼ੀ ਖਰੀਦੀ ਜਾਵੇ। ਆ ਉੱਥੇ ਬੋਨਾਫਾਈਡ ਦਾ ਅਧਿਕਾਰ ਹੈ ਇੱਥੇ ਰਾਜ ਆ ਹਿਮਾਚਲ 'ਚ। ਜੇ ਉਹਨਾਂ ਦੀ ਪੈਦਾ ਹੋਈ ਜੰਮੀ ਹੋਈ ਕੁੜੀ ਬਾਹਰ ਵਿਆਹ ਕਰਾ ਲੇ ਸਟੇਟ ਤੋਂ ਬਾਹਰ, ਤਾਂ ਉਹਨੂੰ ਜ਼ਮੀਨ ਦਾ ਅਧਿਕਾਰ ਨਹੀਂ ਰਹਿ ਜਾਂਦਾ। ਉਹੀ ਬੰਦੇ ਅੱਜ ਖਰੜ ਦੇ ਵਿੱਚ ਸਾਡੀ ਪਾਪੂਲੇਸ਼ਨ ਪੰਜਾਬੀਆਂ ਦੀ ਚਾਲੀ ਪਰਸੈਂਟ, ਉਹਨਾਂ ਦੀ ਸੱਠ ਪਰਸੈਂਟ ਔਰ ਜ਼ਿਆਦਾਤਰ ਹਿਮਾਚਲ ਦੇ ਨੇ। ਮੇਰਾ ਉਹਨਾਂ ਨਾਲ ਕੋਈ ਵੈਰ ਵਿਰੋਧ ਨਹੀਂ, ਸਾਡੇ ਭਰਾ ਨੇ ਉਹ, ਪਰ ਜਿੰਨਾ ਅਧਿਕਾਰ ਉਹਨਾਂ ਨੂੰ ਹਿਮਾਚਲ ਤੇ ਹੈ, ਸਾਡਾ ਪੰਜਾਬ ਤੇ ਹੈ ਯਾਰ। ਸਾਡੇ ਨਾਲ ਰਲ ਕੇ
ਬੋਲੇ ਸੋ ਨਿਹਾਲ।
ਸਾਡੇ ਨਾਲ ਰਲ ਕੇ ਰਾਜਸਥਾਨ ਵਾਲੇ ਭਰਾਵਾਂ ਨੇ ਪਾਣੀ ਦੀ ਲੜਾਈ ਲੜੀ, ਕਾਲੇ ਪਾਣੀ ਦੀ। ਉਦੋਂ ਵੀ ਮੈਂ ਉੱਥੇ ਜਾ ਕੇ ਕਿਹਾ ਸੀ ਕਿ ਜਦੋਂ ਸਾਫ਼ ਪਾਣੀ ਦੀ ਲੜਾਈ ਹੋਈ ਤਾਂ ਭਰਾਵਾ ਅਸੀਂ ਅੱਡ ਖੜਾਂਗੇ, ਕਿਉਂਕਿ ਸਾਡਾ ਇੱਕ ਸੌ ਸੱਠ ਐਮ ਏ ਐਫ ਪਾਣੀ ਅੱਜ ਗਿਆਰਾਂ ਐਮ ਏ ਐਫ ਰਹਿ ਗਿਆ। ਤੁਹਾਡੇ ਜੇ ਸਾਰੇ ਖੇਤਾਂ ਨੂੰ ਇੱਕ ਕਰੋੜ ਤਿੰਨ ਲੱਖ ਕਿੱਲੇ ਨੂੰ ਜੇ ਨਹਿਰੀ ਪਾਣੀ ਲਾਣਾ ਹੋਵੇ ਤਾਂ ਚਾਲੀ ਐਮ ਏ ਐਫ ਪਾਣੀ ਚਾਹੀਦਾ, ਤੇ ਸਾਡੇ ਕੋਲੇ ਕਿੰਨਾ ਹੈ? ਗਿਆਰਾਂ ਐਮ ਏ ਐਫ। ਤੇ ਪਹਿਲਾਂ ਕਿੰਨਾ ਸੀ ਆਜ਼ਾਦੀ ਵੇਲੇ? ਇੱਕ ਸੌ ਸੱਠ ਐਮ ਏ ਐਫ। ਜਿਨ੍ਹਾਂ ਨੇ ਖੋਇਆ ਥੋਥੋਂ, ਸਾਈਨ ਕਿਹਨੇ ਕੀਤੇ ਆ?
ਵਿਦਿਆਰਥੀਆਂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਮੋਰਚੇ ਦੀ ਅਗਲੀ ਰਣਨੀਤੀ ਉਲੀਕੀ ਗਈ ਹੈ। ਹੁਣ ਦਸ ਨਵੰਬਰ ਦੀ ਤਰ੍ਹਾਂ ਤਿੰਨ ਦਸੰਬਰ ਨੂੰ ਵੀ ਆਰ-ਪਾਰ ਦੀ ਲੜਾਈ ਦਾ ਐਲਾਨ ਕੀਤਾ ਗਿਆ ਹੈ। ਤਿੰਨ ਦਸੰਬਰ ਨੂੰ ਵਿਦਿਆਰਥੀ ਜਥੇਬੰਦੀਆਂ ਦੇ ਵੱਲੋਂ ਸਮੂਹ ਜਥੇਬੰਦੀਆਂ ਦਾ ਸਾਥ ਮੰਗਿਆ ਗਿਆ ਹੈ, ਕਿਉਂਕਿ ਭਾਜਪਾ ਦੇ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਸਥਿਤ ਦਫ਼ਤਰਾਂ ਦਾ ਘਿਰਾਓ ਕੀਤਾ ਜਾਏਗਾ।
ਅੱਜ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਪੰਜਾਬ ਦੇ ਵਿੱਚ ਜਿੰਨੇ ਵੀ ਆ ਹਿਮਾਚਲ ਹਰਿਆਣਾ ਦੇ ਵਿੱਚ ਲੋਕਾਂ ਨੂੰ ਸੁਨੇਹਾ ਲਾਇਆ ਗਿਆ ਕਿ ਤਿੰਨ ਤਰੀਕ ਨੂੰ ਆਪਣੇ ਸੰਘਰਸ਼ ਨੂੰ ਹੋਰ ਤਿੱਖਾ ਕਰਨ ਲਈ ਇੱਕ ਅਸੀਂ ਵੱਡੀ ਕਾਲ ਦੇ ਰਹੇ ਹਾਂ, ਜਿਹਦੇ ਵਿੱਚ ਪੰਜਾਬ ਦੇ ਵਿੱਚ ਤਮਾਮ ਬੀਜੇਪੀ ਦਫ਼ਤਰ ਨੇ, ਚੰਡੀਗੜ੍ਹ ਦੇ ਵਿੱਚ ਦਫ਼ਤਰ ਨੇ, ਅਸੀਂ ਉਹਨਾਂ ਨੂੰ ਘੇਰਾਂਗੇ ਤੇ ਬੰਦ ਕਰਾਂਗੇ ਜੀ। ਬਿੱਟੂ ਜੀ ਵੱਲੋਂ ਤਾਂ ਇੱਕ ਬਲੱਫ ਗੇਮ ਖੇਡੀ ਜਾ ਰਹੀ ਆ। ਪੱਚੀ ਤਰੀਕ ਨੂੰ ਜਦੋਂ ਉਹਨਾਂ ਨੇ ਸਾਨੂੰ ਵਿਸ਼ਵਾਸਨ ਦਵਾਇਆ ਸੀ ਕਿ ਪੱਚੀ ਤਰੀਕ ਤੱਕ ਜਿਹੜਾ ਹੈ ਇਲੈਕਸ਼ਨ ਸ਼ਡਿਊਲ ਹੈ ਉਹ ਅਨਾਉਂਸ ਕਰ ਦਿੱਤਾ ਜਾਊਗਾ। ਛੱਬੀ ਤਰੀਕ ਦੀ ਕਾਲ ਅਸੀਂ ਤਾਂ ਹੀ ਦਿੱਤੀ ਸੀ ਕਿਉਂਕਿ ਅਸੀਂ ਵੇਟ ਕਰ ਰਹੇ ਸੀ ਕੀ ਕਰਦੇ ਆ। ਮੈਂ ਤਾਂ ਪੰਜਾਬ ਦੀ ਬੀਜੇਪੀ, ਚਾਹੇ ਉਹ ਬਿੱਟੂ ਜੀ ਨੇ, ਚਾਹੇ ਉਹ ਜਾਖੜ ਜੀ ਨੇ, ਮੈਂ ਉਹਨਾਂ ਦਾ ਸਟੈਂਡ ਸਪਸ਼ਟ ਪੁੱਛਣਾ ਚਾਹਣਾ ਕਿ ਉਹ ਪੰਜਾਬ ਦੇ ਨਾਲ ਨੇ, ਪੰਜਾਬ ਯੂਨੀਵਰਸਿਟੀ ਨਾਲ ਨੇ, ਕਿ ਉਸ ਤਾਨਾਸ਼ਾਹੀ ਸਰਕਾਰ ਨਾਲ ਨੇ, ਸੈਂਟਰ ਦੀ ਨਾਲ ਨੇ, ਇਹ ਉਹ ਆਪਣਾ ਸਟੈਂਡ ਸਪਸ਼ਟ ਕਰਨ। ਅੱਜ ਲੋੜ ਹੈ ਪੰਜਾਬ ਦੇ ਨਾਲ ਖੜਨ ਦੀ, ਪੰਜਾਬ ਦੇ ਬੱਚਿਆਂ ਨਾਲ ਖੜਨ ਦੀ। ਲਗਾਤਾਰ ਪੱਚੀਵਾਂ ਦਿਨ ਚੱਲ ਰਿਹਾ, ਬਹੁਤ ਜ਼ਿਆਦਾ ਠੰਡ ਹੈ, ਪੜ੍ਹਾਈ ਬੱਚਿਆਂ ਦੀ ਖਰਾਬ ਹੋ ਰਹੀ ਹੈ ਤੇ ਸੰਘਰਸ਼ ਸਾਡਾ ਚੱਲ ਰਿਹਾ। ਬਾਅਦ ਹੈ ਉਹ ਤਿੰਨ ਤਰੀਕ ਦੀ ਕਾਲ ਦਿੱਤੀ ਗਈ ਹੈ, ਜਿਹਦੇ ਵਿੱਚ ਅਸੀਂ ਤਮਾਮ ਬੀਜੇਪੀ ਦਫ਼ਤਰ ਨੇ ਪੰਜਾਬ ਦੇ ਵਿੱਚ ਤੇ ਚੰਡੀਗੜ੍ਹ ਦੇ ਵਿੱਚ ਹੈ, ਉਹ ਅਸੀਂ ਉਹਨਾਂ ਨੂੰ ਘੇਰਨ ਦੀ ਕਾਲ ਦਿੱਤੀ ਆ। ਇਹਦੇ ਵਿੱਚ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਨੇ ਐਕਸੈਪਟ ਬੀਜੇਪੀ ਤੇ ਆਰਐਸਐਸ, ਉਹ ਸਾਡਾ ਸਾਥ ਦੇ ਰਹੀਆਂ ਨੇ ਅਤੇ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ, ਸਟੂਡੈਂਟ ਆਰਗੇਨਾਈਜੇਸ਼ਨਸ ਨੇ ਤੇ ਐਮਪਲੋਇਮੈਂਟਸ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਉਹ ਸਾਰੀਆਂ ਸਾਡਾ ਸਾਥ ਦੇ ਰਹੀਆਂ ਨੇ।
ਵਿਦਿਆਰਥੀਆਂ ਦੇ ਵੱਲੋਂ ਪੰਜਾਬ ਭਾਜਪਾ ਦੇ ਆਗੂਆਂ ਰਵਨੀਤ ਬਿੱਟੂ ਤੇ ਸੁਨੀਲ ਜਾਖੜ ਨੂੰ ਵੀ ਚੇਤਾਵਨੀ ਦਿੱਤੀ ਗਈ ਹੈ। ਵਿਦਿਆਰਥੀਆਂ ਨੇ ਸਖਤ ਸ਼ਬਦਾਂ ਦੇ ਵਿੱਚ ਕਿਹਾ ਕਿ ਇਹ ਦੋਵੇਂ ਲੀਡਰ ਆਪਣੇ ਆਪ ਨੂੰ ਸੀਨੀਅਰ ਕਹਾਉਂਦੇ ਨੇ, ਪਰ ਮੂਕ ਦਰਸ਼ਕ ਬਣ ਕੇ ਪੰਜਾਬ ਯੂਨੀਵਰਸਿਟੀ ਦੇ ਹਾਲਾਤ ਵੇਖ ਰਹੇ ਨੇ। ਹਾਲਾਂਕਿ ਕਦੇ ਨਾ ਕਦੇ ਝੂਠੇ ਦਿਲਾਸੇ ਦਿੰਦੇ ਵੀ ਨਜ਼ਰ ਆਉਂਦੇ ਨੇ। ਹੁਣ ਵਿਦਿਆਰਥੀਆਂ ਨੇ ਦੋ ਟੁਕ ਕਹਿ ਦਿੱਤਾ ਕਿ ਇਹ ਦੋਵੇਂ ਲੀਡਰ ਆਪਣਾ ਸਟੈਂਡ ਸਪਸ਼ਟ ਕਰਨ।
ਮੋਰਚਾ ਆਪਦੀ ਜਿਹੜੀ ਭਰੋਸੇਯੋਗਤਾ ਹੈ ਉਹਨੂੰ।